ਲੋਕ ਦੂਰੋਂ ਦੂਰੋਂ ਦੇਖਣ ਵਾਸਤੇ ਇਕੱਠੇ ਹੋਈ ਜਾਂਦੇ ਕਿ ਬਾਈਆਂ ਨੇ ਬਹੁਤ ਵੱਡਾ ਕੰਮ ਕਰਤਾ। ਇਹ ਜਿਹੜਾ ਹੋਟਲ ਹੈ ਬਾਰਾਂ ਤੇਰਾਂ ਕਰੋੜ ਦਾ ਪ੍ਰੋਜੈਕਟ ਸੀਗਾ, ਇਹ ਰੋਡ ਦੇ ਵਿੱਚ ਆ ਗਿਆ ਸੀਗਾ। ਰੋਡ ਵਾਲੇ ਲੱਗੇ ਸੀ ਇਹਨੂੰ ਢਾਉਣ, ਪਰ ਬਾਈਆਂ ਨੇ ਬਚਾ ਲਿਆ। ਬਾਈਆਂ ਨੇ ਇੱਥੋਂ ਚੱਕ ਕੇ ਛੇ ਫੁੱਟ ਤਾਂ ਪਿੱਛੇ ਕਰਤਾ, ਚਾਰ ਫੁੱਟ ਹੋਰ ਪਿੱਛੇ ਕਰਨਾ, ਟੋਟਲ ਦਸ ਫੁੱਟ ਪਿੱਛੇ ਕਰੋਗੇ ਬਾਈ?
ਬਿਲਕੁਲ ਬਾਈ।
ਕਿੰਨੇ ਸਕੁਅਰ ਫੁੱਟ ਏਰੀਆ ਜੀ?
ਇਹ ਘੱਟ ਘੱਟ ਤੋਂ ਘੱਟ ਵੀਰੇ ਵੀਹ ਹਜ਼ਾਰ ਸਕੁਅਰ ਫੁੱਟ ਲਗਭਗ ਹੈਗਾ।
ਤੁਸੀਂ ਤਿੰਨ ਹਜ਼ਾਰ, ਚਾਰ ਹਜ਼ਾਰ, ਪੰਜ ਹਜ਼ਾਰ ਸਕੁਅਰ ਫੁੱਟ ਏਰੀਆ ਦੇਖਿਆ ਹੋਣਾ ਉੱਪਰ ਚੱਕਦੇ ਵੀ ਜਾਂ ਪਿੱਛੇ ਕਰਦੇ ਵੀ। ਬਾਈਆਂ ਨੇ ਵੀਹ ਹਜ਼ਾਰ ਸਕੁਅਰ ਫੁੱਟ ਏਰੀਆ ਦਸ ਫੁੱਟ ਪਿੱਛੇ ਤੱਕ ਦਾ, ਹਨਾ ਜੀ?
ਹਾਂ ਬਾਈ, ਉੱਚਾ ਵੀ ਚੁੱਕਾਂਗੇ ਬਾਈ ਡੇਢ ਫੁੱਟ।
ਉੱਚਾ ਵੀ ਚੱਕਣਾ।
ਹਾਂਜੀ।
ਇਹ 'ਚ ਬਾਈ ਜਿਵੇਂ ਤੇੜ ਆਉਂਦੀ ਹੈ, ਕੋਈ ਨੁਕਸਾਨ ਹੁੰਦਾ, ਉਹ ਜ਼ਿੰਮੇਵਾਰੀ?
ਕੰਮ ਕਰਦੇ ਸਮੇਂ ਜਾਨੀ ਜਾਂ ਮਾਲੀ ਕੋਈ ਵੀ ਨੁਕਸਾਨ ਜ਼ਿੰਮੇਵਾਰੀ ਆਪਣੀ ਹੈ ਬਾਈ। ਬੰਦੇ ਦੇ ਕੋਈ ਸੱਟ ਫੇਟ ਲੱਗਦੀ, ਚਾਹੇ ਮਕਾਨ ਦਾ ਕੋਈ ਨੁਕਸਾਨ, ਉਹਦੀ ਜ਼ਿੰਮੇਵਾਰੀ ਆਪਣੀ।
ਠੀਕ ਹੈ। ਕਈ ਵਾਰੀ ਜਿਵੇਂ ਬਾਈ ਕਹਿੰਦੇ ਵੀ ਜਦੋਂ ਸੈੱਟ ਹੋ ਗਿਆ ਕੰਮ, ਉਦੋਂ ਵੀ ਪੰਜ ਸਾਲ ਬਾਅਦ ਗਾਰੰਟੀ ਹੈ।
ਪੰਜ ਸਾਲ ਕੀ ਬਾਈ, ਆਪਾਂ ਜ਼ਿੰਦਗੀ ਭਰ ਦੀ ਦਸ ਸਾਲ ਜਦੋਂ ਵੀ ਮਰਜ਼ੀ ਆਪਾਂ ਨੂੰ ਬੰਦਾ ਜੇ ਆਪਣੀ ਵਜ੍ਹਾ ਨਾਲ ਕੋਈ ਪ੍ਰੋਬਲਮ ਆਈ ਹੈ, ਜੇ ਅਗਲਾ ਪਾਣੀ ਛੱਡ ਕੇ ਬਹਿ ਜੇ ਗੱਲ ਵੱਖਰੀ ਆ, ਪਰ ਜੇ ਆਪਣੀ ਵਜ੍ਹਾ ਨਾਲ ਕੋਈ ਪ੍ਰੋਬਲਮ ਆਉਂਦੀ ਆਪਾਂ ਬੈਠੇ ਹਾਂ।
ਹੂੰ
ਹਾਂਜੀ, ਚਣਾਈ ਲਾਉਣੀ, ਸੰਦਾ ਬੰਦਾ ਜੋ ਵੀ ਆਪਣਾ ਹੋਊਗਾ, ਸਾਥੋਂ ਬਾਅਦ ਭਰਤ ਪਾਉਣਾ, ਫਰਸ਼ ਲਾਉਣਾ ਅਗਲੇ ਦਾ ਕੰਮ ਰਹਿ ਜਾਂਦਾ।
ਹੂੰ ਹੂੰ ਕੋਠੀ ਪਿੱਛੇ ਲੈ ਕੇ ਜਾਣੀ ਹੈ ਵੀਹ ਫੁੱਟ, ਪੰਜਾਹ ਫੁੱਟ ਉੱਚੀ ਚੱਕਣੀ ਹੈ, ਹੋਰ ਕੀ ਕੀ ਕੰਮ ਬਾਈ?
ਬਾਈ ਜੀ ਆਪਾਂ ਮਕਾਨ ਨੂੰ ਜਿਵੇਂ ਉੱਚਾ ਚੁੱਕਣਾ, ਮੂਵ ਕਰਨਾ, ਦਿਸ਼ਾ ਚੇਂਜ ਕਰਨੀ, ਖੜੇ ਮਕਾਨ ਥੱਲੇ ਬੀਮ ਪਾਉਣਾ, ਮਕਾਨ ਨੂੰ ਵਿੱਚੋਂ ਮੋਡੀਫਾਈ ਕਰਨਾ, ਇਹ ਸਾਰੇ ਕੰਮ ਬਾਈ ਆਪਾਂ ਕਰ।
ਹੂੰ ਹੂੰ ਠੀਕ ਹੈ, ਹੂੰ ਹੂੰ ਬੇਸਮੈਂਟ ਵੀ ਬਣਾ ਦੋਗੇ ਥੱਲੇ?
ਹਾਂ ਹਾਂ ਵੀਰੇ, ਖੜੇ ਮਕਾਨਾਂ ਥੱਲੇ ਬੇਸਮੈਂਟਾਂ ਬਣਾਈਆਂ ਆਪਾਂ।
ਇਹ ਕੰਮ ਰਾਜਸਥਾਨ ਦੇ ਵਿੱਚ ਚੱਲ ਰਿਹਾ ਬਾਈ?
ਹਾਂਜੀ, ਰਾਜਸਥਾਨ ਦਾ ਨੌਹਰ ਸ਼ਹਿਰ ਆ ਇਹ।
ਕੰਮ ਕੰਮ ਸਾਰੇ ਇੰਡੀਆ 'ਚ ਹੀ ਕਰ ਸਕਦੇ ਆਪਾਂ?
ਬਿਲਕੁਲ ਵੀਰੇ, ਆਲ ਇੰਡੀਆ ਕੰਮ ਚੱਲਦਾ ਆਪਣਾ।
ਜਿੱਥੋਂ ਮਰਜ਼ੀ ਇੰਡੀਆ 'ਚ ਬੈਠੇ ਕਿਤੋਂ ਮਰਜ਼ੀ ਫੋਨ ਘੁਮਾ ਲਿਓ ਬਾਈ, ਕੰਮ ਤੁਹਾਨੂੰ ਕਰਕੇ ਦੇਣਗੇ ਜ਼ਿੰਮੇਵਾਰੀ ਨਾਲ, ਗਾਰੰਟੀ ਦੇ ਨਾਲ।